ਪੰਜਾਬ ਵਿਧਾਨ ਸਭਾ ਚੋਣਾਂ 'ਚ 77 ਸੀਟਾਂ ਜਿੱਤ ਕੇ ਕਾਂਗਰਸ ਨੇ ਸਪਸ਼ਟ ਬਹੁਮਤ ਹਾਸਲ ਕਰ ਲਿਆ ਹੈ। ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਪੰਜਾਬ ਕਾਂਗਰਸ ਦੀ ਅੱਜ ਚੰਡੀਗੜ੍ਹ ਵਿੱਚ ਬੈਠਕ ਹੈ। ਕਾਂਗਰਸ ਦੇ ਸਾਰੇ ਜੇਤੂ ਵਿਧਾਇਕ ਇਸ ਬੈਠਕ 'ਚ ਮੌਜੂਦ ਰਹਿਣਗੇ। ਇਸ ਬਾਰੇ ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ।
ਯਾਦਵਿੰਦਰ, ਕੀ ਏਜੰਡਾ ਮੀਟਿੰਗ ਦਾ?
ਦੇਖੋ, ਪਹਿਲੀ ਵਾਰ ਕਾਂਗਰਸ ਦੇ ਸਾਰੇ ਐਮਐਲਏ ਇਕੱਠੇ ਹੋ ਰਹੇ ਨੇ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਸੰਬੋਧਿਤ ਕਰਨਗੇ ਔਰ ਜੋ ਜੋ ਪ੍ਰਾਪਤੀਆਂ ਕਾਂਗਰਸ ਨੇ ਕੀਤੀਆਂ, ਕਿਉਂਕਿ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ, ਇਸ ਕਰਕੇ ਉਹ ਜਿੱਤ ਨੂੰ ਡਿਸਕਸ ਕੀਤਾ ਜਾਊਗਾ। ਇਹਦੇ ਤੋਂ ਇਲਾਵਾ ਅਗਲੇ ਕੰਮ ਕਿਵੇਂ ਕਰਨੇ ਨੇ, ਕਿਵੇਂ ਜੋ ਲੋਕਾਂ ਨਾਲ ਵਾਅਦੇ ਕੀਤੇ ਨੇ, ਸਮਾਰਟਫੋਨ ਦੇ, ਹਰ ਘਰ 'ਚ ਨੌਕਰੀ ਦੇਣ ਦੀ ਗੱਲ ਆ ਜਾਂ ਕਿਸਾਨਾਂ ਦੀ ਕਰਜ਼ ਮੁਕਤੀ ਦੀ ਗੱਲ ਆ, ਜਿਹੜੀਆਂ ਵੀ ਇੰਪੋਰਟੈਂਟ ਗੱਲਾਂ ਨੇ, ਉਹਨਾਂ ਸਾਰੀਆਂ ਗੱਲਾਂ ਬਾਤਾਂ ਬਾਰੇ ਇਸ ਮੀਟਿੰਗ ਦੇ ਅੰਦਰ ਵਿਚਾਰ ਚਰਚਾ ਹੋਊਗੀ। ਇਹਦੇ ਤੋਂ ਇਲਾਵਾ 18 ਤਰੀਕ ਤੱਕ ਕਿਹਾ ਜਾ ਰਿਹਾ ਕਿ ਕੈਬਨਿਟ ਦਾ ਗਠਨ ਹੋਏਗਾ ਤੇ ਸਹੁੰ ਚੁੱਕ ਸਮਾਗਮ ਕਿੱਥੇ ਹੋਣਾ, ਉਹ ਸਾਰੀ ਵਿਚਾਰ ਚਰਚਾ ਜਿਹੜੀ ਇੱਥੇ ਹੋਣ ਤੋਂ ਬਾਅਦ ਮੈਨੂੰ ਲੱਗਦਾ ਅੱਜ ਕੈਪਟਨ ਅਮਰਿੰਦਰ ਸਿੰਘ ਫਿਰ ਮੀਡੀਆ ਨੂੰ ਸੰਬੋਧਿਤ ਕਰਨਗੇ ਕਿ ਕਿੱਥੇ ਉਹ ਆਪਣਾ ਜਿਹੜਾ ਇਹ ਸਮਾਗਮ ਕਰਨ ਜਾ ਰਹੇ ਨੇਗੇ, ਕਿਉਂਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣੇ ਸੀ ਉਦੋਂ ਪਿਛਲੀ ਵਾਰ ਉਹਨਾਂ ਨੇ ਚੱਪੜਚਿੜੀ 'ਚ ਕੀਤਾ ਸੀ, ਤਾਂ ਕਾਂਗਰਸ ਦੇਖਦੇ ਹਾਂ ਹੁਣ ਕਿੱਥੇ ਆਪਣਾ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਸਮਾਗਮ ਹੈਗਾ ਜਿਹਦੇ 'ਚ ਮੁੱਖ ਮੰਤਰੀ ਵਜੋਂ ਸਹੁੰ ਚੁੱਕਣਗੇ ਕੈਪਟਨ ਅਮਰਿੰਦਰ ਸਿੰਘ ਤੇ ਮੰਤਰੀ ਸਹੁੰ ਚੁੱਕਣਗੇ, ਉਹ ਸਮਾਗਮ ਕਿੱਥੇ ਰੱਖਦੇ ਨੇ। ਇਸ ਮੀਟਿੰਗ ਦੇ ਅੰਦਰ ਇਹ ਸਾਰੀਆਂ ਵਿਚਾਰ ਚਰਚਾਵਾਂ ਹੋਣਗੀਆਂ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।